ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਬੰਧਨ ਕਾਟੈ ਸੋ ਪ੍ਰਭੂ ਜਾ ਕੈ ਕਲ ਹਾਥ। ਅਵਰ ਕਰਮ ਨਹੀਂ ਛੁਟੀਐ, ਰਾਖੋ ਹਰ ਨਾਥ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਧਰਮਾਂ ਦੇ ਸਨੇਹੀਓ, ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਸ਼ਬਦ ਪੰਜਵੇਂ ਪ੍ਰੀਤਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦਾ ਰਾਗ ਬਿਲਾਵਲ ਦੇ ਵਿੱਚ ਅੱਠ ਸੌ ਪੰਦਰਾਂ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਜਿਹੜਾ ਮਾਲਕ ਸਭ ਤਾਕਤਾਂ ਰੱਖਣ ਵਾਲਾ ਹੈ, ਜਿਹੜਾ ਮਾਲਕ ਇੱਕ ਪਲ ਦੇ ਵਿੱਚ, ਇੱਕ ਛਿਨ ਦੇ ਵਿੱਚ ਸਭ ਕੁਝ ਸਕ ਕਰ ਸਕਣ ਵਾਲਾ ਹੈ, ਅਸੀਂ ਉਸ ਪਰਮਾਤਮਾ ਦੀ ਕਦੇ ਸ਼ਰਨ ਨਹੀਂ ਜਾਂਦੇ। ਅਸੀਂ ਉਸ ਪਰਮਾਤਮਾ ਦੇ ਨਾਮ ਦਾ ਕਦੇ ਸਿਮਰਨ ਨਹੀਂ ਕਰਦੇ, ਉਸ ਨੂੰ ਕਦੇ ਚੇਤੇ ਨਹੀਂ ਕਰਦੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੰਨੀ ਜਿੰਨੇ ਵੀ ਮਨੁੱਖ ਪੜ੍ਹੇ ਲਿਖੇ ਹਨ, ਉਹ ਹੱਦ ਨਾਲੋਂ ਵੱਧ ਕੇ ਅਨਪੜ੍ਹਾਂ ਨਾਲੋਂ ਵੀ ਥੱਲੇ ਹਨ, ਕਿਉਂਕਿ ਉਹਨਾਂ ਦੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਉਹ ਦਰ ਦਰ ਦੇ ਭਟਕਦੇ ਫਿਰਦੇ ਹਨ। ਉਹਨਾਂ ਨੂੰ ਇਹ ਸਮਝ ਨਹੀਂ ਪੈਂਦੀ, ਉਹ ਇਹ ਨਹੀਂ ਸਮਝਦੇ ਕਿ ਆਖਰਕਾਰ ਇੱਕ ਅਕਾਲ ਪੁਰਖ ਪਰਮਾਤਮਾ ਨੇ ਹੀ ਸਾਡਾ ਸਾਥ ਨਿਭਾਉਣਾ ਹੈ, ਸਾਡੇ ਅੰਗ ਸੰਗ ਸਹਾਈ ਹੋਣਾ ਹੈ, ਜੋ ਸਾਡੀਆਂ ਸਾਰੀਆਂ ਮਨੋਕਾਮਨਾਵਾਂ, ਜੋ ਸਾਡੀਆਂ ਸਾਰੀਆਂ ਉਮੰਗਾਂ ਨੂੰ ਪੂਰੀਆਂ ਕਰਦਾ ਹੈ, ਉਹ ਇੱਕ ਅਕਾਲ ਪੁਰਖ ਪਰਮਾਤਮਾ ਹੈ। ਪਰ ਅਸੀਂ ਉਸ ਦਾ ਸਿਮਰਨ ਨਹੀਂ ਕਰਦੇ, ਅਸੀਂ ਉਸ ਨੂੰ ਭੁਲਾ ਦਿੱਤਾ ਹੈ।
ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਹਨ, ਬੰਧਨ ਕਾਟੈ ਸੋ ਪ੍ਰਭੂ। ਬੰਧਨ ਮਾਇਆ ਦੇ ਬੰਧਨ ਕਾਟੈ ਜੋ ਕੱਟਣ ਵਾਲਾ ਹੈ, ਸੋ ਪ੍ਰਭੂ ਉਹ ਅਕਾਲ ਪੁਰਖ ਪਰਮਾਤਮਾ। ਜਾ ਕੇ ਜਿਸ ਦੇ ਹੱਥ ਦੇ ਵਿੱਚ ਕਲ ਹਾਥ, ਕਲ ਕਹਿੰਦੇ ਨੇ ਤਾਕਤ, ਜੋ ਸਾਰੀਆਂ ਤਾਕਤਾਂ ਰੱਖਣ ਵਾਲਾ ਹੈ। ਅਬਰ ਕਰਮ ਨਹੀਂ ਛੁੱਟੀਐ। ਇਹ ਮਾਇਆ ਦੇ ਬੰਧਨਾਂ ਨੂੰ ਕੋਈ ਹੋਰ ਕੰਮ ਕਰਕੇ ਨਹੀਂ ਛੁੱਟ ਸਕਦੀਆਂ। ਇਹ ਮਾਇਆ ਦੀਆਂ ਜੋ ਜਿਸ ਮਾਇਆ ਨੇ ਸਾਨੂੰ ਆਪਣੇ ਵਿੱਚ ਬੰਨਿਆ ਹੋਇਆ ਹੈ, ਉਹ ਕਿਸੇ ਹੋਰ ਕੰਮ ਨੂੰ ਕਰਨ ਦੇ ਨਾਲ ਸਾਨੂੰ ਨਹੀਂ ਛੱਡਦੀਆਂ। ਰਾਖੋ ਹਰ ਨਾਥ, ਕਹਿੰਦੇ ਹੇ ਨਾਥ ਮੇਰੀ ਰੱਖਿਆ ਕਰੋ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਜਿਸ ਪ੍ਰਭੂ ਦੇ ਹੱਥਾਂ ਵਿੱਚ ਹਰੇਕ ਤਾਕਤ ਹੈ, ਉਹ ਪ੍ਰਭੂ ਸ਼ਰਨ ਪਏ ਮਨੁੱਖ ਦੇ ਮਾਇਆ ਦੇ ਸਾਰੇ ਬੰਧਨ ਕੱਟ ਦਿੰਦਾ ਹੈ। ਹੇ ਭਾਈ, ਪ੍ਰਭੂ ਦੀ ਸ਼ਰਨ ਪੈਣ ਤੋਂ ਬਿਨਾਂ ਹੋਰ ਕੰਮ ਕਰਨ ਦੇ ਨਾਲ ਇਹਨਾਂ ਬੰਧਨਾਂ ਤੋਂ ਖਲਾਸੀ ਨਹੀਂ ਮਿਲ ਸਕਦੀ। ਬਸ ਹਰ ਵੇਲੇ ਇਹ ਅਰਦਾਸ ਕਰੋ, ਹੇ ਹਰੀ, ਹੇ ਨਾਥ, ਸਾਡੀ ਰੱਖਿਆ ਕਰ। ਤਉ ਸ਼ਰਨਾਗਤ ਮਾਧਵੇ ਪੂਰਨ ਦਿਆਲ, ਛੂਟ ਜਾਏ ਸੰਸਾਰ ਤੇ ਰਾਖੈ ਗੋਪਾਲ। ਰਹਾਉ। ਤਉ ਸ਼ਰਨਾਗਤ ਤੇਰੀ ਸ਼ਰਨ ਦੇ ਵਿੱਚ, ਸ਼ਰਨਾਗਤ ਆਗਤ ਸ਼ਰਨ, ਸ਼ਰਨ ਆਉਣ ਵਾਲਾ। ਮਾਧਵੇ ਮਾ ਮਾਇਆ ਲక్ష్ਮੀ ਤਬ ਪਤੀ, ਹੇ ਮਾਧਵੇ, ਹੇ ਮਾਇਆ ਦੇ ਪਤੀ, ਪੂਰਨ ਦਇਆਲ, ਹੇ ਦਇਆ ਦੇ ਘਰ, ਹੇ ਅਕਾਲ ਪੁਰਖ ਪਰਮਾਤਮਾ, ਛੂਟ ਜਾਏ, ਅਸੀਂ ਇਹਨਾਂ ਬੰਧਨਾਂ ਤੋਂ ਛੁੱਟ ਜਾਈਏ ਸੰਸਾਰ ਤੇ ਤੇ ਨਾਲ ਹੀ ਇਸ ਸੰਸਾਰ ਦੇ ਮੋਹ ਤੋਂ। ਰਾਖੈ ਗੋਪਾਲ, ਰੱਖਿਆ ਕਰਦਾ ਹੈ ਗੋਪਾਲ, ਸ੍ਰਿਸ਼ਟੀ ਦਾ ਮਾਲਕ ਪ੍ਰਭੂ।
ਹੇ ਮਾਇਆ ਦੇ ਪਤੀ ਪ੍ਰਭੂ, ਹੇ ਸਾਰੇ ਗੁਣਾਂ ਨਾਲ ਭਰਪੂਰ ਪ੍ਰਭੂ, ਹੇ ਦਇਆ ਦੇ ਸੋਮੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ। ਹਾਂ, ਮੇਰੀ ਸੰਸਾਰ ਦੇ ਮੋਹ ਤੋਂ ਰੱਖਿਆ ਕਰ। ਹੇ ਭਾਈ, ਸ੍ਰਿਸ਼ਟੀ ਦਾ ਪਾਲਕ ਪ੍ਰਭੂ ਜਿਸ ਮਨੁੱਖ ਦੀ ਰੱਖਿਆ ਕਰਦਾ ਹੈ, ਉਹ ਮਨੁੱਖ ਸੰਸਾਰ ਦੇ ਮੋਹ ਤੋਂ ਬਚ ਜਾਂਦਾ ਹੈ। ਆਸਾ ਭਰਮ ਬੇਕਾਰ, ਮੋਹ ਇਨ ਮਹਿ ਲੋਭਾਨਾ। ਝੂਠ ਸਮਗਰੀ ਮਨ ਵਸੀ, ਪਾਰ ਬ੍ਰਹਮ ਨਾ ਜਾਣਾ। ਆਸਾ ਭਰਮ, ਤੇ ਜਿਹੜੀ ਮਨ ਦੇ ਵਿੱਚ ਆਸਾ ਹੈ ਉਹ ਭਟਕਣਾ ਦੀ ਹੈ, ਬੇਕਾਰ ਬੇਕਾਰ ਕਰਨ ਦੀ ਹੈ। ਮੋਹ ਮਨ ਦੇ ਵਿੱਚ ਮੋਹ ਹੈ, ਲਾਲਸਾ ਹੈ। ਇਨ ਮਹਿ ਲੋਭਾਨਾ, ਤੇ ਇਹਨਾਂ ਦੇ ਵਿੱਚ ਫਸਿਆ ਪਿਆ ਹੈ। ਝੂਠ ਸਮਗਰੀ ਮਨ ਵਸੀ, ਝੂਠ ਨਾਸ਼ਵੰਤ, ਜਿਸ ਨਾਲ ਸਾਥ ਸਦਾ ਨਹੀਂ ਹੋ ਸਕਦਾ। ਮਨ ਵਸੀ ਉਹ ਮਨ ਦੇ ਵਿੱਚ ਵਸਾ ਕੇ ਰੱਖੀ ਹੈ। ਪਾਰ ਬ੍ਰਹਮ ਨਾ ਜਾਣਾ, ਤੇ ਅਕਾਲ ਪੁਰਖ ਪਰਮਾਤਮਾ ਨੂੰ ਨਹੀਂ ਪਛਾਣਿਆ, ਉਸ ਦੇ ਨਾਲ ਸਾਂਝ ਨਹੀਂ ਪਾਈ। ਹੇ ਭਾਈ ਮੰਦ ਭਾਗੀ ਜੀਵ, ਦੁਨੀਆ ਦੀਆਂ ਆਸਾਂ, ਵਹਿਮ, ਵਿਕਾਰ, ਮਾਇਆ ਦਾ ਮੋਹ, ਇਹਨਾਂ ਵਿੱਚ ਹੀ ਫਸਿਆ ਰਹਿੰਦਾ ਹੈ। ਜਿਹੜੀ ਮਾਇਆ ਨਾਲ ਤੋੜ ਸਾਥ ਨਿਭਾਉਣ ਵਾਲੀ ਨਹੀਂ, ਉਹੀ ਇਸ ਦੇ ਮਨ ਵਿੱਚ ਟਿਕੀ ਰਹਿੰਦੀ ਹੈ। ਕਦੇ ਵੀ ਇਹ ਪਰਮਾਤਮਾ ਨਾਲ ਸਾਂਝ ਨਹੀਂ ਬਣਾਉਂਦਾ, ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕਰਦਾ। ਪਰਮ ਜੋਤ ਪੂਰਨ ਪੁਰਖ ਸਭ ਜੀ ਤੁਮਾਰੇ, ਜਿਉ ਤੂੰ ਰਾਖਹਿ ਤਿਉ ਰਹਾ ਪ੍ਰਭ ਅਗੰਮ ਅਪਾਰੇ।
ਪਰਮ ਜੋਤ, ਉਹ ਜੋਤ ਜੋ ਸਭ ਤੋਂ ਸਭ ਨੂੰ ਚਾਨਣ ਦੇਣ ਵਾਲੀ ਹੈ। ਪੂਰਨ ਪੁਰਖ ਸਰਬ ਵਿਆਪਕ ਪਰਮਾਤਮਾ, ਸਭ ਜੀ ਤੁਮਾਰੇ ਹੇ ਅਕਾਲ ਪੁਰਖ ਪਰਮਾਤਮਾ, ਸਾਰੇ ਜੀਵ ਤੇਰੇ ਹੀ ਹਨ। ਜਿਉ ਤੂੰ ਰਾਖਹਿ ਤਿਉ ਰਹਾ, ਹੇ ਪ੍ਰਭੂ ਜਿਵੇਂ ਤੂੰ ਰੱਖੇਗਾ ਮੈਂ ਉਸੇ ਤਰ੍ਹਾਂ ਰਹਾਂਗਾ। ਪ੍ਰਭ ਅਗੰਮ ਅਪਾਰੇ, ਅਗੰਮ ਹੈ ਅਪਹੁੰਚ, ਜਿਸ ਤੱਕ ਗਿਆਨ ਇੰਦਰਿਆਂ ਦੀ ਪਹੁੰਚ ਨਹੀਂ ਹੋ ਸਕਦੀ। ਅਪਾਰੇ ਹੀ ਅਪਾਰ ਪ੍ਰਭੂ, ਹੇ ਸਭ ਤੋਂ ਉੱਚੇ ਚਾਨਣ ਦੇ ਸੋਮੇ, ਹੇ ਸਭ ਗੁਣਾਂ ਨਾਲ ਭਰਪੂਰ ਪ੍ਰਭੂ, ਹੇ ਸਰਬ ਵਿਆਪਕ ਪ੍ਰਭੂ, ਅਸੀਂ ਸਾਰੇ ਜੀਵ ਤੇਰੇ ਹੀ ਪੈਦਾ ਕੀਤੇ ਹੋਏ ਹਾਂ। ਹੇ ਅਪਹੁੰਚ, ਹੇ ਬੇਅੰਤ ਪ੍ਰਭੂ, ਜਿਵੇਂ ਤੂੰ ਹੀ ਮੈਨੂੰ ਰੱਖਦਾ ਹੈ ਮੈਂ ਉਸੇ ਤਰ੍ਹਾਂ ਹੀ ਰਹਿ ਸਕਦਾ ਹਾਂ। ਮਾਇਆ ਦੇ ਬੰਧਨਾਂ ਤੋਂ ਤੂੰ ਹੀ ਮੈਨੂੰ ਬਚਾ ਸਕਦਾ ਹੈ। ਕਰਨ ਕਾਰਨ ਸਮਰੱਥ ਪ੍ਰਭ, ਦੇਹ ਆਪਣਾ ਨਾਉ। ਨਾਨਕ ਤਰੀਐ ਸਾਧ ਸੰਗ, ਹਰ ਹਰ ਗੁਣ ਗਾਓ। ਕਰਨ ਜਗਤ ਸੰਸਾਰ, ਕਰਨ ਕਾਰਨ ਜਗਤ ਦੇ ਰਚਨਹਾਰ ਪ੍ਰਭੂ। ਸਮਰੱਥ, ਹੇ ਸਭ ਤਾਕਤਾਂ ਦੇ ਰੱਖਣ ਵਾਲੇ ਸਮਰੱਥ ਪ੍ਰਭੂ, ਹੇ ਸਭ ਤਾਕਤਾਂ ਰੱਖਣ ਵਾਲੇ ਸਮਰੱਥ ਪ੍ਰਭੂ, ਦੇ ਆਪਣਾ ਨਾਉ, ਕਿਰਪਾ ਕਰਕੇ ਆਪਣਾ ਨਾਉ ਦੇ। ਨਾਨਕ ਹੇ ਨਾਨਕ ਤਰੀਐ, ਪਾਰ ਲੰਘ ਜਾਈਦਾ ਹੈ। ਸਾਧ ਸੰਗ, ਉਸ ਅਕਾਲ ਪੁਰਖ ਪਰਮਾਤਮਾ ਦੀ ਸੰਗਤ ਕੀਤਿਆਂ ਹਰ ਹਰ ਗੁਣ ਗਾਓ ਤੇ ਸੰਗਤ ਵਿੱਚ ਬੈਠ ਕੇ ਉਸ ਅਕਾਲ ਪੁਰਖ ਪ੍ਰਭੂ ਦੇ ਗੁਣਾਂ ਨੂੰ ਗਾਓ। ਹੇ ਨਾਨਕ ਆਖ, ਹੇ ਜਗਤ ਦੇ ਰਚਨਹਾਰ ਪ੍ਰਭੂ, ਹੇ ਸਭ ਕੁਝ ਕਰ ਸਕਣ ਵਾਲੇ ਪ੍ਰਭੂ, ਮੈਨੂੰ ਆਪਣਾ ਨਾਮ ਬਖਸ਼। ਹੇ ਭਾਈ, ਸਾਧ ਸੰਗਤ ਵਿੱਚ ਟਿਕ ਕੇ ਸਦਾ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ। ਇਸੇ ਤਰ੍ਹਾਂ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ।
ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਸਾਨੂੰ ਬਾਰ-ਬਾਰ ਇਹੋ ਸਮਝਾਉਂਦੇ ਹਨ ਕਿ ਜਿਸ ਮਾਇਆ ਨੇ ਨਾਲ ਨਹੀਂ ਜਾਣਾ, ਉਸ ਮਾਇਆ ਨੂੰ ਇਕੱਠਾ ਕਰਨ ਦਾ ਕੋਈ ਫਾਇਦਾ ਨਹੀਂ ਹੈ। ਕਾਚਾ ਧਨ ਸੰਚੈ ਮੂਰਖ ਗਾਵਾਰ, ਕਹਿੰਦੇ ਕੱਚਾ ਧਨ ਇੱਕ ਮੂਰਖ ਇਕੱਠਾ ਕਰਦਾ ਹੈ ਜਿਸ ਨੇ ਸਾਥ ਨਹੀਂ ਨਿਭਾਉਣਾ। ਹਮੇਸ਼ਾ ਹੀ ਉਸ ਧਨ ਨੂੰ ਇਕੱਠਾ ਕਰੋ ਜਿਸ ਜਿਹੜਾ ਧਨ ਸਦਾ ਹੀ ਸਾਥ ਨਿਭਾਉਣ ਵਾਲਾ ਹੈ। ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਹਨ, ਏਕ ਪਿਤਾ ਏਕਸ ਕੇ ਹਮ ਬਾਰਿਕ, ਕਹਿੰਦੇ ਇੱਕੋ ਪਿਤਾ ਹੈ ਸਾਡਾ, ਇੱਕੋ ਦੇ ਹੀ ਅਸੀਂ ਪੁੱਤਰ ਹਾਂ। ਤੂੰ ਮੇਰਾ ਗੁਰ ਹਾਈ, ਕਹਿੰਦੇ ਇਸ ਤਰ੍ਹਾਂ ਸਮਝ ਲੈ, ਜੇ ਤੂੰ ਇੱਕ ਪਿਓ ਦੇ ਪੁੱਤਰ ਨਹੀਂ ਸਮਝਣਾ ਤਾਂ ਇਉਂ ਸਮਝ ਲੈ ਕਿ ਅਸੀਂ ਇੱਕੋ ਗੁਰੂ ਦੇ ਬੱਚੇ ਹਾਂ। ਸੁਣ ਮੀਤਾ ਜੀਉ ਹਮਾਰਾ, ਕਹਿੰਦੇ ਹੇ ਮਿੱਤਰ ਸੁਣ, ਜੀਉ ਹਮਾਰਾ ਮੇਰੀ ਜਿੰਦ ਬਲ ਬਲ ਜਾਸੀ, ਕਹਿੰਦੇ ਬਲਿਹਾਰ ਜਾਂਦੀ ਹੈ। ਜਦੋਂ ਅਸੀਂ ਸਾਰੇ ਇਸ ਗੱਲ ਨੂੰ ਮੰਨਣ ਲਈ ਤਿਆਰ ਹੋ ਜਾਂਦੇ ਹਾਂ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ, ਕਿ ਅਸੀਂ ਇੱਕੋ ਪਿਤਾ ਦੇ ਪੁੱਤਰ ਹਾਂ ਜਾਂ ਅਸੀਂ ਇੱਕੋ ਗੁਰੂ ਦੇ ਬੱਚੇ ਹਾਂ। ਜਦੋਂ ਅਸੀਂ ਇਹ ਗੱਲ ਨੂੰ ਸੁਣਦੇ ਹਾਂ ਤਾਂ ਮੈਂ ਉਸ ਤੋਂ ਬਲਿਹਾਰ ਜਾਂਦਾ। ਇਸ ਦੇ ਲਈ ਸਤਿਗੁਰੂ ਬਾਰ-ਬਾਰ ਫਰਮਾਨ ਕਰਦੇ ਹਨ ਕਿ ਪੜ੍ਹਿਆ ਲਿਖਿਆ ਹੋਣਾ ਤਾਂ ਹੀ ਸਫਲ ਹੋ ਸਕਦਾ ਹੈ ਜੇ ਤੂੰ ਇੱਕ ਦੀ ਪਛਾਣ ਕਰੇ, ਜੇ ਉਸ ਜੇ ਤੂੰ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਸਮਝੇ। ਅਗਰ ਤੂੰ ਦਰ ਦਰ ਤੇ ਭਟਕਦਾ ਹੈ ਤਾਂ ਤੇਰੇ ਪੜ੍ਹਿਆ ਲਿਖਿਆ ਹੋਣ ਦਾ ਕੋਈ ਫਾਇਦਾ ਨਹੀਂ ਹੈ।